ਦੀਵਾਰ ਤੇ ਗਿਰਿਆ ਮੇਰਾ ਇੱਧਰ ਹੱਥ ਲੱਗ ਗਿਆ।
ਨਾਮ ਨਾਮ ਦਾ ਵੀ ਪੁੱਛ ਲਿਓ ਪਹਿਲੇ ਨਾਮ।
ਹਾਂ, ਓਕੇ, ਹਾਂਜੀ।
ਪਹਿਲਾਂ ਨਾਮ ਨੰਬਰ। ਹਾਂਜੀ ਸਰ।
ਕੀ ਨਾਮ ਹੈ ਭਾਈ ਤੁਹਾਡਾ?
ਮੈਂ ਪਵਨ ਕੁਮਾਰ ਹੈ ਜੀ, ਆਪਣਾ ਕੈਲਾਸ਼ ਨਗਰ, ਗਲੀ ਨੰਬਰ ਦੋ ਵਿੱਚ, ਹਾਂ, ਲੁਧਿਆਣੇ ਵਿੱਚ।
ਕਿੱਥੇ ਰਹਿਣ ਵਾਲੇ ਹੋ? ਅੱਛਾ। ਅੱਛਾ, ਲੁਧਿਆਣਾ। ਤੇ ਹੁਣ ਕਿੱਥੇ ਰਹਿੰਦੇ ਹੋ? ਸੁਰਗਵਾਸ
ਹਾਂ, ਮੈਂ ਤਾਂ ਮੈਂ ਤਾਂ ਮਰ ਗਿਆ ਜੀ, ਮੈਂ ਤਾਂ ਮਰਿਆ ਹੋਇਆ।
ਹੈ? ਤੁਸੀਂ ਮਰੇ ਹੋਏ ਹੋ?
ਹਾਂਜੀ।
ਨਹੀਂ ਨਹੀਂ, ਤੁਸੀਂ ਤਾਂ ਜਿੰਦਾ ਹੋ।
ਨਹੀਂ ਜੀ ਨਹੀਂ, ਮੈਂ ਮਰਿਆ ਹੋਇਆ ਇਸ ਟਾਈਮ।
ਹੈਂ?
ਮੈਂ ਇਸ ਟਾਈਮ ਮਰਿਆ ਹੋਇਆ ਜੀ ਕਾਗਜ਼ਾਂ 'ਚ।
ਕਦੋਂ ਮਰੇ ਸੀ ਤੁਸੀਂ?
ਦੋ ਹਜ਼ਾਰ ਪੰਦਰਾਂ 'ਚ ਮੈਨੂੰ ਮਾਰ ਦਿੱਤਾ ਗਿਆ।
ਇਹ ਪ੍ਰੂਫ ਕਿੱਦਾਂ ਵਾ ਕਿ ਤੁਸੀਂ ਮਰੇ ਹੋਏ ਹੋ?
ਪ੍ਰੂਫ ਜੋ ਕਿ ਮੇਰੇ ਕੀਰਤਪੁਰ ਵੀ ਫੁੱਲ ਤਾਰ ਦਿੱਤੇ ਗਏ ਹੈ। ਇਹ ਦੇਖੋ, ਸਬੂਤ ਮੇਰੇ ਕੋਲ ਹੈ। ਹਾਂਜੀ, ਕਿ ਕੀਰਤਪੁਰ ਦੀ ਮੇਰੇ ਫੁੱਲ ਤਾਰ ਦੇ ਤਰ ਗਏ ਨੇ।
ਕੀ ਤੁਹਾਡੇ ਫੁੱਲ ਵੀ ਤਰ ਗਏ ਐ?
ਹਾਂਜੀ।
ਤੁਸੀਂ ਗੱਲ ਕਿੱਦਾਂ ਕਰ ਰਹੇ ਹੋ?
ਮੈਂ ਕੀ ਗੱਲ ਹੈ ਕਿ ਮੈਂ ਮਰੇ ਦਾ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਮੈਂ,
ਕਿਉਂ,
ਮਰਿਆ ਹੋਇਆ ਮੈਂ ਇਸ ਟਾਈਮ।
ਹੋਇਆ ਕੀ ਹੈ ਸਰ?
ਹੋਇਆ ਕੀ ਹੈ, ਬਸ ਮੇਰੀ ਪ੍ਰਾਪਰਟੀ ਹੈ ਮੁਜ਼ੱਫਰਨਗਰ, ਸਾਢੇ ਪੰਜ ਵਿਗੇ, ਜੋ ਕਿ ਉਹ ਉੱਥੇ ਦੇ ਬੰਦੇ ਹੜਪਣਾ ਕਰਨਾ ਚਾਹੁੰਦੇ ਹੈ।
ਅੱਛਾ ਅੱਛਾ ਅੱਛਾ।
ਪਹਿਲੇ ਮੇਰੇ ਕੰਨ ਵੀ ਕੱਟ ਦਿੱਤੇ, ਦੇਖ ਲਓ, ਉਂਗਲਾਂ ਵੀ ਤੋੜ ਦਿੱਤੀਆਂ ਉਹਨਾਂ ਨੇ।
ਅੱਛਾ। ਅੱਛਾ।
ਮੈਂ ਪਤਾ ਨਹੀਂ ਦੋ ਹਜ਼ਾਰ ਤਿੰਨ 'ਚ ਕਿਵੇਂ ਨਿਕਲ ਕੇ ਆਇਆ, ਮੈਨੂੰ ਪਤਾ, ਮੇਰੇ ਗੁਰੂ ਮਹਾਮਾਈ ਨੂੰ ਪਤਾ।
ਠੀਕ ਹੈ।
ਹੁਣ ਮੈਂ ਸਾਰੀ ਜਗ੍ਹਾ ਭਟਕਦਾ ਪਿਆ, ਮੇਰਾ ਕੋਈ ਹੱਥ ਪੱਲਾ ਨਹੀਂ ਪਾ ਰਹੇ। ਕਾਰਪੋਰੇਸ਼ਨ ਵਾਲਿਆਂ ਨੇ, ਇੱਥੇ ਲੋਕਲ ਅੱਡੇ ਵਾਲਿਆਂ ਨੇ ਪਹਿਲੇ ਮੈਨੂੰ ਕਿਹਾ ਤੇਈ ਵਿੱਚ ਕਿ ਰਿਕਾਰਡ ਰੂਮ 'ਚ ਨਹੀਂ ਹੈ, ਚੌਵੀ ਫਰਵਰੀ 'ਚ, ਫਰਵਰੀ ਦੀ ਚੌਵੀ ਤਰੀਕ ਨੂੰ। ਫਿਰ ਉਹਨਾਂ ਨੇ ਹੁਣ ਔਨਲਾਈਨ ਚੜ੍ਹਾ ਦਿੱਤਾ
ਕੀ
ਸਰਟੀਫਿਕੇਟ ਕਿ ਇਹ ਇਹ ਸਹੀ ਹੈ।
ਕੀ ਬੰਦਾ ਮਰ ਚੁੱਕਾ ਵਾ?
ਹਾਂ, ਬੰਦਾ ਮਰ ਚੁੱਕਿਆ ਅਤੇ ਔਨਲਾਈਨ ਵੀ ਉਹਨਾਂ ਨੇ ਚੜ੍ਹਾ ਦਿੱਤਾ,
ਮੈਂ ਕਿ ਤੁਸੀਂ ਆਨਲਾਈਨ ਵੀ ਮਰੇ ਹੋਏ ਹੋ?
ਔਨਲਾਈਨ ਵੀ ਮਾਰ ਦਿੱਤਾ ਗਿਆ ਮੈਨੂੰ।
ਨਹੀਂ, ਇੰਨਾ ਫਿਰ ਕਿਵੇਂ ਹੋ ਗਿਆ ਤੁਹਾਡੇ ਨਾਲ ਇਹ ਸਾਰੀ ਧੋਖਾਧੜੀ ਹੋਈ ਕਿਵੇਂ ਤੁਹਾਡਾ?
ਧੋਖਾਧੜੀ ਕੀ ਹੋਈ ਹੈ? ਉੱਥੇ ਦੀ ਕੋਈ ਮੁਸਲਮਾਨੀ ਰਮਾ ਦੇਵੀ ਹੈ, ਘਰ ਵਾਲੇ ਦਾ ਨਾਮ ਮੁਹੰਮਦ ਸ਼ਾਕਿਰ ਹੈ, ਉਹਦੇ ਨਾਲ ਕੋਈ ਮਲਕੀਤ ਰਾਏ ਹੈ, ਗੁੱਡੂ ਹੈ, ਕਈ ਬੰਦੇ ਦਾ ਗਰੁੱਪ ਮੰਨ ਕੇ ਇੱਥੇ ਆ ਕੇ ਪੈਸੇ ਚੜ੍ਹਾ ਕੇ ਸ਼ੰਮੀ ਕਹਿੰਦਾ ਐਸ ਡੀ ਐਮ ਸਾਹਿਬ ਕੋਲ ਜਾਓ, ਡੀ ਸੀ ਸਾਹਿਬ ਕੋਲ ਲਿਖਾ ਕੇ ਲਿਆਓ। ਕੋਈ ਮੇਰਾ ਹੱਥ ਪੱਲਾ ਨਹੀਂ ਪਾ ਰਿਹਾ।
ਉਹਨੇ ਨਹੀਂ ਨਹੀਂ, ਉਹ ਸਾਰੇ ਸਰਟੀਫਿਕੇਟ ਉਹ ਉਹ- ਉਹਨਾਂ ਨੇ ਤੁਹਾਨੂੰ ਉੱਥੇ ਮਾਰਤਾ ਵਾ?
ਹਾਂਜੀ, ਮਾਰ ਦਿੱਤਾ ਇਹਨਾਂ ਨੇ। ਸਰਟੀਫਿਕੇਟ ਮੈਨੂੰ ਕੱਢ ਕੇ ਦਿੱਤੇ ਹੈ। ਉੱਥੇ ਪਾਣੀ ਦਾ ਬਿੱਲ ਵੀ ਨਿਕਲ ਗਿਆ। ਕਿਸੇ ਜਨਾਨੀ ਦਾ ਨਾਂ, ਮੇਰਾ ਨਾਂ ਕਟਵਾ ਕੇ, ਮ੍ਰਿਤੂ ਪ੍ਰਮਾਣ ਪੱਤਰ ਲਗਾ ਕੇ ਉਹਨਾਂ ਨੇ ਮਾਰ ਦਿੱਤਾ ਗਿਆ। ਮੇਰਾ ਮੇਰਾ ਨਾਂ ਕੱਟ ਦਿੱਤਾ ਪਾਣੀ ਦੇ ਬਿੱਲ ਵਾਲੇ ਨੇ, ਉੱਥੇ ਵਾਲੇ ਜਬ ਜ਼ਮੀਨ ਵਾਲਿਆਂ ਨੇ।
ਕਿਹੜੇ ਸੰਨ ਚ ਮਰੇ ਹੋ?
ਦੋ ਹਜ਼ਾਰ ਪੰਦਰਾਂ ਵਿੱਚ।
ਤੇ ਹੁਣ ਦੋ ਹਜ਼ਾਰ ਚੌਵੀ, ਇੰਨੇ ਸਾਲਾਂ ਤੋਂ ਆਪਣੇ ਆਪ ਨੂੰ ਤੁਸੀਂ ਜ਼ਿੰਦਾ ਹੀ ਨਹੀਂ ਕਰ ਪਾਏ।
ਮੈਂ ਜਿੰਦਾ ਕਰਨਾ ਚਾਹੁੰਦਾ, ਕੋਈ ਮੇਰੀ ਮਦਦ ਨਹੀਂ ਕਰ ਰਿਹਾ, ਕੋਈ ਮੇਰੀ ਸਹਾਇਤਾ ਨਹੀਂ ਕਰ ਰਿਹਾ। ਡੀ ਸੀ ਸਾਹਿਬ ਕੋਲ ਗਿਆ, ਐ ਡੀ ਆਪਣਾ ਐ ਡੀ ਐਮ ਸਾਹਿਬ ਕੋਲ ਵੀ ਗਿਆ। ਐ ਡੀ ਐਮ ਸਾਹਿਬ ਕੋਲ ਗਿਆ, ਮੈਂ ਤਰੀਕ ਹੈ, ਕਹਿੰਦੇ ਤੂੰ ਜੱਜ ਸਾਹਿਬ ਨੂੰ ਚਪੇੜ ਮਾਰ ਦੇ। ਮੈਂ ਹੁਣ ਕਿਹਨੇ ਕਿਵੇਂ ਮਾਰਾਂ ਚਪੇੜ? ਮੈਂ ਮਾਸੂਮ ਹੈਗਾ, ਗਰੀਬ ਬੰਦਾ।
ਮਤਲਬ ਕਿ ਉਹਨਾਂ ਨੇ ਤੁਹਾਨੂੰ ਕਾਨੂੰਨ ਹੱਥ 'ਚ ਲੈਣ ਵਾਸਤੇ ਕਿਹਾ?
ਹਾਂਜੀ। ਫਿਰ ਐਸ ਡੀ ਐਮ ਸਾਹਿਬ ਨੇ ਖੁਦ ਕਿਹਾ ਮੈਨੂੰ।
ਕਿਹਨਾਂ ਨੇ? ਕੀ?
ਮੈਂ ਕਿਹਾ ਮੇਰੀ ਤਰੀਕ ਹੈ, ਮੇਰਾ ਕੋਈ ਹੱਥ ਪੱਲਾ ਪਾਓ।
ਹੂੰ
ਕਹਿੰਦੇ ਨਹੀਂ ਜੀ ਤੁਸੀਂ, ਫਿਰ ਕਹਿੰਦੇ ਥੱਲੇ ਜਾਓ ਚੁਰਾਨਵੇਂ ਨੰਬਰ ਕਮਰੇ 'ਚ, ਉੱਥੇ ਮਿਲੇ ਨਹੀਂ ਬੰਦੇ। ਹੁਣ ਕਿ ਜੱਜ ਸਾਹਿਬ ਤੂੰ ਤੂੰ ਤਾਂ ਮਰਿਆ ਹੋਇਆ ਨਾ, ਤੂੰ ਤੂੰ ਚਪੇੜ ਮਾਰ ਦੇ।
ਨਹੀਂ ਨਹੀਂ ਉਹਨਾਂ ਨੇ ਕੀ ਕਿਹਾ ਜੱਜ ਸਾਹਿਬ ਨੂੰ? ਹਾਂ।
ਮੈਂ ਕਿਹਾ ਮੈਂ ਸਾਫ ਸਾਫ ਕਿਵੇਂ ਚਪੇੜ ਮਾਰਾਂ, ਮੈਂ ਤਾਂ ਗਰੀਬ ਆਦਮੀ ਹਾਂ। ਫਿਰ ਉੱਥੋਂ ਮੈਂ ਹੁਣ ਤਰੀਕ ਲੈ ਕੇ ਆਇਆ ਤੀਹ ਤਰੀਕ ਕਾ, ਨਾ ਕੋਈ ਹੱਥ ਪੱਲਾ ਪਾ ਰਹੇ। ਇਹ ਕਹਿੰਦੇ ਕੈਂਸਲ ਹੋ ਜਾਏਗਾ, ਰਿਸ਼ਤੇ ਦੋ ਕੈਂਸਲ ਹੋ ਜਾਣਗੇ। ਇਹਨਾਂ ਨੇ ਲਿਖ ਵੀ ਦਿੱਤੀਆਂ। ਥੱਲੇ ਦੇ ਬੰਦੇ ਕਹਿੰਦੇ ਅੱਜ ਆਈ ਕੱਲ੍ਹ ਆਈ, ਅੱਜ ਆਈ ਕੱਲ੍ਹ ਆਈ, ਗੇੜੇ ਮਾਰ ਮਾਰ ਕੇ।
ਨਹੀਂ, ਕੋ ਕੋਰਟ ਦੇ ਵਿੱਚ ਵੀ ਨਹੀਂ ਤੁਹਾਨੂੰ ਮੰਨਦੇ ਜਿੰਦਾ?
ਕੋਰਟ ਵਿੱਚ ਕਹਿੰਦੇ ਇੱਥੋਂ ਔਨਲਾਈਨ ਕਟਵਾ ਕੇ ਲਿਆਓ, ਬਾਕੀ ਸਾਰੇ ਕਾਗਜ਼ ਤੇਰੇ ਸਹੀ ਹੈ।
ਨਹੀਂ ਨਹੀਂ ਕੋ ਜੱਜ ਸਾਹਿਬ ਦੇ ਅੱਗੇ ਤੁਸੀਂ ਪੇਸ਼ ਹੋਏ ਹੋ?
ਹਾਂ, ਜੱਜ ਸਾਹਿਬ ਦੇ ਅੱਗੇ ਪੇਸ਼ ਹੋਇਆ, ਰੋਇਆ ਵੀ ਹੈ, ਸਾਰਾ ਵੀ ਹੋਇਆ।
ਹਾਂ।
ਮੇਰਾ ਵਕੀਲ ਨਾਲ ਆਇਆ, ਮੇਰਾ ਆਇਡੈਂਟੀ ਕਾਰਡ ਦਿਖਾਤੇ, ਸਾਰੇ ਦਿਖਾ, ਬੈਂਕ ਦਾ ਪ੍ਰੂਫ ਦਿਖਾਤੇ, ਮੈਰਿਜ ਸਰਟੀਫਿਕੇਟ ਵੀ ਦਿਖਾਤਾ, ਸਾਰੇ ਦਿਖਾ ਦਿੱਤੇ, ਕਹਿੰਦੇ ਬਿਲਕੁਲ ਓਕੇ ਹੈ।
ਤੇ ਹੂੰ ਠੀਕ ਹੈ।
ਕਹਿੰਦੇ ਉੱਥੇ ਇੱਥੇ ਇੱਕ ਉੱਥੇ ਉਹਨਾਂ ਨੇ ਉਹਨਾਂ ਨੇ ਇੱਥੇ ਬੰਦਾ ਭੇਜਿਆ ਸਹਿਗਲ ਸਾਹਿਬ ਕੋਲ, ਉਹਨਾਂ ਨੇ ਵੀ ਲਿਖ ਦਿੱਤਾ ਕਿ ਹਾਂ ਵੀ ਸਹੀ ਹੈ ਜੀ, ਵੀਹ ਸਾਲ ਤੋਂ ਜਾਣ।
ਨਹੀਂ ਨਹੀਂ ਫਿਰ ਉਹ ਕੀ ਕਹਿੰਦੇ? ਤੁਸੀਂ ਤੁਸੀਂ ਹਜੇ ਵੀ ਮਰੇ ਹੋਏ ਹੋ? ਹੂੰ ਹੂੰ ਅੱਛਾ ਜੀ। ਅੱਛਾ ਜੀ,
ਹੁਣ ਕੋਈ ਮੇਰੀ ਮਦਦ ਨਹੀਂ ਕਰ ਰਿਹਾ।
ਠੀਕ ਹੈ। ਨਹੀਂ, ਤੁਸੀਂ ਮਤਲਬ ਕਿ ਜੱਜ ਸਾਹਿਬ ਨੇ ਵੀ ਤੁਹਾਨੂੰ ਦੇਖ ਕੇ ਵੀ ਜਿੰਦਾ ਨਹੀਂ ਕੀਤਾ?
ਨਹੀਂ, ਹੁਣ ਕੀ ਕਰਾਂ? ਉਹ ਕਹਿੰਦਾ ਔਨਲਾਈਨ ਕਟਵਾ ਕੇ ਲਿਆ।
ਹੈਂ? ਅੱਛਾ ਜੀ।
ਨਹੀਂ, ਹੁਣ ਡੀਸੀ ਆਫਿਸ ਤੁਹਾਨੂੰ ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਹਾਂ ਬਸ। ਮੈਂ ਜੀ ਜੀ ਕਾਫੀ ਚਿਰ ਹੋ ਗਿਆ, ਦੋ ਫਰਵਰੀ ਦਾ ਆ ਰਿਹਾ ਮੈਂ,
ਨਹੀਂ ਨਹੀਂ ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ?
ਫਰਵਰੀ ਦਾ ਆ ਰਿਹਾ, ਦੇਖ ਲਓ ਚੌਵੀ ਦਾ।
ਫਰਵਰੀ ਕਿਹੜੇ? ਚੌਵੀ ਤੋਂ ਲਗਾਤਾਰ ਆ ਰਹੇ ਹੋ?
ਹਾਂਜੀ, ਲਗਾਤਾਰ ਆ ਰਿਹਾ।
ਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ?
ਕਮਿਸ਼ਨਰ ਸਾਹਿਬ ਕੋਲ ਵੀ ਗਿਆ।
ਨਹੀਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ ਹੋ?
ਹਾਂਜੀ, ਪਤਾ ਲੱਗਿਆ ਸਾਲਾ ਤਦੇ ਤੇਈ 'ਚ ਵੀ ਪਤਾ ਲੱਗਿਆ, ਬਾਈ 'ਚ ਵੀ ਆਇਆ ਮੈਂ, ਬਾਈ 'ਚ ਵੀ ਆਇਆ ਇਹਨਾਂ ਕੋਲ, ਕਮਿਸ਼ਨਰ ਸਾਹਿਬ ਕੋਲ, ਤੇਈ ਵਿੱਚ ਵੀ ਆਇਆ ਕਮਿਸ਼ਨਰ ਸਾਹਿਬ ਕੋਲ।
ਉਸ ਤੋਂ ਪਹਿਲਾਂ ਪਤਾ ਨਹੀਂ ਸੀਗਾ? ਅੱਛਾ। ਹੂੰ
ਸਾਰੀਆਂ ਮੇਰੀਆਂ ਦਰਖਾਸਤਾਂ ਮੇਰੇ ਕੋਲ ਹੈ, ਮੌਜੂਦ ਹੈ।
ਹੁਣ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਮੈਂ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ।
ਜਿੰਦਾ ਹੋਣਾ ਚਾਹੁੰਦੇ ਹੋ?
ਹਾਂ, ਮੈਂ ਜਿੰਦਾ ਹੋਣਾ ਚਾਹੀਦਾ ਬਸ। ਇਸ ਟਾਈਮ ਮੈਨੂੰ ਮਾਰਿਆ ਹੋਇਆ। ਮੈਂ ਤਾਂ ਹੁਣ ਵੀ ਮੈਨੂੰ ਜਾਣ ਨੂੰ, ਮੈਂ ਇੱਥੇ ਬੈਠਾ, ਮੈਨੂੰ ਆਉਣ ਜਾਣ ਦਾ ਵੀ ਖਤਰਾ ਹੈ। ਘਰਦੇ ਮੈਨੂੰ ਭੇਜਦੇ ਨਹੀਂ, ਕਿ ਨਹੀਂ ਤੂੰ ਜਾ ਨਾ ਜਾ, ਤੈਨੂੰ ਮਾਰ ਨਾ ਦੇਣ ਰਸਤੇ 'ਚ। ਛੋਟੇ ਛੋਟੇ ਮੇਰੇ ਬੱਚੇ ਹੈ,
ਨਹੀਂ, ਇਹ ਲੱਗਦਾ ਸਾਰਾ ਪੂਰਾ ਮਾਫੀਆ ਹੈਗਾ ਜਿੰਨੇ ਤੋਂ ਇੱਥੇ ਮੁਜ਼ੱਫਰਨਗਰ ਤੋਂ ਪੰਜਾਬ ਵਿੱਚ ਆ ਕੇ ਸਾਰੇ ਦਸਤਾਵੇਜ਼ ਬਣਾਤੇ ਫਰਜ਼ੀ, ਤੇ ਪੂਰਾ ਮਾਫੀਆ।
ਦੋ ਬੱਚੇ ਹੈ। ਹਾਂਜੀ, ਦੇਖ ਲਓ, ਉਹਨਾਂ ਦਾ ਐਡਰੈਸ ਨਹੀਂ ਮਿਲਿਆ। ਸ਼ੰਮੀ ਨੇ ਵੀ ਕਹਿ ਦਿੱਤਾ ਕਾਰਪੋਰੇਸ਼ਨ ਵਾਲਿਆਂ ਜਾਲੀ ਹੈ,
ਨਹੀਂ,
ਅੱਛਾ ਜੀ।
ਤਾਂ ਵੀ ਨਹੀਂ ਲਿਖ ਕੇ ਦੇ ਰਿਹਾ।
ਪਹਿਲਾਂ ਜਾ ਨਹੀਂ, ਜਾਲੀ ਕਹਿ ਕੇ ਫਿਰ ਔਨਲਾਈਨ ਵੀ ਚੜ੍ਹਾ ਤੇ
ਔਨਲਾਈਨ ਚੜਾਤਾ, ਫਿਰ ਹੁਣ ਵੀ ਕਹਿੰਦਾ ਜਾਲੀ ਹੈ। ਕੀਰਤਪੁਰ ਵਾਲਿਆਂ ਨੇ ਕਹਿੰਦਾ ਸਾਡੇ ਰਿਕਾਰਡ 'ਚ ਨਹੀਂ ਹੈ। ਲਿਖਵਾ ਕੇ ਵੀ ਲਿਆਤਾ, ਲਿਖਵਾ ਕੇ ਵੀ ਲਿਆਤਾ ਇਹਨਾਂ ਨੂੰ, ਸ਼ੰਮੀ ਨੂੰ।
ਤੇ ਫਿਰ ਔਨਲਾਈਨ ਫਿਰ ਔਨਲਾਈਨ ਕਿਉਂ ਚੜ੍ਹਾ ਤੇ ਜਾਲੀ ਹੈਗੇ ਤਾਂ?
ਕਹਿੰਦੇ ਐਸ ਡੀ ਐਮ ਤੋਂ ਮਾਰ ਕਰਾ ਕੇ ਲਿਆ, ਫਲਾਣੇ ਤੋਂ ਮਾਰ ਕਰਕੇ ਲਿਆ। ਮੈਂ ਹੁਣ ਕਿੱਥੇ ਜਾ ਮਾਰ, ਮੈਨੂੰ ਕੋਈ ਮਾਰ ਕਰੇਗਾ ਜਾਂ ਐਸ ਡੀ ਐਮ ਸਾਹਿਬ ਨੇ ਪਹਿਲੇ ਬਸ ਧੱਕੇ ਖਾ ਰਹੇ ਉਹ ਕਹਿੰਦੇ।
ਮਤਲਬ ਕਿ ਮਰ ਕੇ ਵੀ ਧੱਕੇ ਖਾ ਰਹੇ ਹੋ? ਕੀ ਮਰ ਕੇ?
ਹਾਂਜੀ, ਕੀ ਕਰਾਂ ਮੈਂ?
ਨਹੀਂ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਕਿ ਔਨਲਾਈਨ ਇਹਨਾਂ ਕ- ਕੱਟਿਆ ਜਾਵੇ, ਮੈਨੂੰ ਜਿੰਦਾ ਕੀਤਾ ਜਾਵੇ।
ਤੇ ਮੈਨੂੰ ਜਿੰਦਾ ਕਰ,
ਲੇਕਿਨ ਇੱਕ ਗੱਲ, ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈ ਉਹ ਉਹ- ਉਹਨਾਂ ਕਹਿੰਦੇ ਕਿ ਵੀ ਇਨਸਾਫ ਮਿਲੇ ਇੱਥੇ ਤਾਂ ਪਰਚੀ।
ਆਹ ਭਗਵੰਤ ਮਾਨ ਨੇ ਵੀ ਇਹ ਕਿਹਾ ਇਨਸਾਫ ਮਿਲੇ।
ਹਾਂ, ਤੇ ਪਰ
ਜਦ ਮੈਨੂੰ ਨਹੀਂ ਇਨਸਾਫ ਮਿਲ ਰਿਹਾ ਤਾਂ ਉਹ ਲੋਕਾਂ ਨੂੰ ਕਿਵੇਂ ਮਿਲੇਗਾ?
ਅੱਜ ਵੀ ਤੁਹਾਡੇ ਕੋਲ ਪਰਚੀ ਹੈਗੀ ਆ ਤੇ ਮਿਲਣ ਆਏ, ਕਿੰਨਵਾਂ ਨੰਬਰ ਤੁਹਾਡਾ?
ਮੈਂ ਤੀਜਾ ਨੰਬਰ ਹੈ ਡੀ ਸੀ ਸਾਹਿਬ ਦਾ, ਹਜੇ ਪਰਚੀ ਮੇਰੇ ਮੌਜੂਦ ਹੈ।
ਹਾਂਜੀ। ਨੰਬਰ ਹਾਲੇ ਤੱਕ ਨਹੀਂ ਆਇਆ।
ਉਹ ਕਹਿੰਦੇ ਹਜੇ ਮੀਟਿੰਗ ਚੱਲ ਰਹੀ ਹੈ ਜੀ, ਮੀਟਿੰਗ ਚੱਲ ਰਹੀ ਹੈ। ਬਸ ਹਾਂ ਤਾਂ ਮੈਂ ਚਾਹ ਪੀਣ ਆਇਆ ਜੀ, ਉਦੋਂ ਤੁ- ਤੁਸੀਂ ਮਿਲ ਗਏ, ਭਗਵਾਨ ਦਾ ਰੂਪ, ਤਾਂ ਕਰਕੇ ਮੈਂ ਤੁਹਾਡੇ ਅੱਗੇ ਅਰਜ਼ ਕੀਤੀ, ਮੈਨੂੰ ਜਿੰਦਾ ਕੀਤਾ ਜਾਵੇ।
ਕਿ ਮੈਨੂੰ ਜਿੰਦਾ ਕਰ ਦਿਓ।
ਠੀਕ।
ਸਰ, ਇੱਕ ਪਵਨ ਕੁਮਾਰ ਨਾਮ ਦਾ ਵਿਅਕਤੀ ਤੁਹਾਨੂੰ ਮਿਲਿਆ ਹੈ, ਜੋ ਡੈਥ ਸਰਟੀਫਿਕੇਟ ਇਹਦਾ ਇਸ਼ੂ ਕੀਤਾ ਹੋਇਆ, ਪਰ ਕਹਿੰਦਾ ਮੈਂ ਜਿੰਦਾ। ਕੀ ਹੈ ਪੂਰਾ ਮੈਟਰ ਸਰ?
ਉਹਦੀ ਇਨਵੈਸਟੀਗੇਸ਼ਨ ਪੂਰੀ ਕਰ ਰਹੇ ਹਾਂ ਅਸੀਂ ਨਾ, ਪੂਰਾ ਰਿਕਾਰਡ ਮੰਗਾਇਆ ਡੈਥ ਐਂਡ ਬਰਥ ਰਜਿਸਟਰਾਰ ਤੋਂ ਕਿ ਕਿਸ ਤਰ੍ਹਾਂ ਡੈਥ ਸਰਟੀਫਿਕੇਟ ਇਸ਼ੂ ਹੋਇਆ। ਦ ਇਨਵੈਸਟੀਗੇਸ਼ਨ is on ਔਰ ਜੋ ਵੀ ਸੱਚਾਈ ਹੋਏਗੀ ਉਹ ਸਾਹਮਣੇ ਆਏਗੀ ਔਰ ਅਸੀਂ ਇੱਥੇ ਸਖਤ ਕਾਰਵਾਈ ਕਰਾਂਗੇ।
ਜੇ ਸਰ ਕੋਈ ਅਧਿਕਾਰੀ ਨਗਰ ਨਿਗਮ ਦਾ ਗਲਤ ਪਾਇਆ ਗਿਆ ਤਾਂ?
ਸਖਤ ਐਕਸ਼ਨ ਲਿੱਤਾ ਜਾਏਗਾ, ਡਿਸਪਲਿਨਰੀ ਐਕਸ਼ਨ, ਚਾਰਜ ਸ਼ੀਟ ਕਰਾਂਗੇ। ਠੀਕ ਹੈ, thank you.
ਨਹੀਂ।